ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਕਿਸਾਨਾਂ ਦੀ ਤਰਾਸਦੀ ਦੇਖੋ, ਇੱਕ ਪਾਸੇ ਸਰਕਾਰ ਕਿਸਾਨਾਂ ਨੂੰ ਤੰਗ ਕਰ ਰਹੀ ਹੈ, ਦੂਜੇ ਪਾਸੇ ਚੋਰਾਂ ਨੇ ਤੰਗ ਕਰ ਰੱਖਿਆ। ਆ ਹੁਣ ਸੋਲਰ ਪੈਨਲ ਲੱਗੇ ਹੋਏ ਐ, ਮੇਰੇ ਖਿਆਲ ਵੀ ਦਸ ਬਾਰਾਂ ਘਰਾਂ ਦੇ ਇੱਥੋਂ ਤਾਰਾਂ ਕੱਟ ਕੇ ਲੈ ਗਏ, ਜਿਸ ਦੀ ਨਾ ਤਾਂ ਕੋਈ ਪੁਲਿਸ ਨਾ ਤਾਂ ਪੁਲਿਸ ਕੋਈ ਸੁਣਾਈ ਕਰ ਰਹੀ ਹੈ, ਨਾ ਕੋਈ ਪ੍ਰਸ਼ਾਸਨ ਸੁਣਾਈ ਕਰ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਜਿਹੜੇ ਨੇ ਤਾਰਾਂ ਕੱਟੀਆਂ, ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰੇ। ਆ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹਨਾਂ ਥੋੜਾ ਨੇੜੇ ਹੋ ਕੇ ਸਾਰੀਆਂ ਤਾਰਾਂ ਚੈੱਕ ਕਰਾਵੇ। ਇੱਥੇ ਤਾਂ ਐਸ ਸੋਲਰ ਦੀ ਤਾਂ ਪੰਜ ਦੋ ਕਿੱਲਿਆਂ ਦੀ ਤਾਰ ਜਿਹੜੀ ਸੀ, ਕੇਬਲ ਕੇਬਲ ਪਾਈ ਸੀ ਉਹ ਬੋਰ ਤੇ, ਉਹ ਬੋਰ ਵਿਖਾਈ, ਉਹ ਬੋਰ ਤੱਕ ਜਾਂਦੀ ਸੀ, ਉਹ ਵੀ ਲੈ ਗਏ ਨਾਲ। ਦੱਸੋ ਹੁਣ ਕਿਸਾਨ ਕੀ ਕਰੂਗਾ? ਨਾ ਖੇਤ ਰਾਖੀ ਰੱਖ ਸਕਦਾ ਹੈ, ਜੇ ਚੋਰਾਂ ਤੋਂ ਬਚਾਉਂਦੇ ਤਾਂ ਪਸ਼ੂ ਆ ਜਾਂਦੇ ਐ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕਿਸਾਨਾਂ ਦੀ ਤਰਾਸਦੀ ਦੇਖੋ, ਇੱਕ ਪਾਸੇ ਸਰਕਾਰ ਕਿਸਾਨਾਂ ਨੂੰ ਤੰਗ ਕਰ ਰਹੀ ਹੈ, ਦੂਜੇ ਪਾਸੇ ਚੋਰਾਂ ਨੇ ਤੰਗ ਕਰ ਰੱਖਿਆ। ਆ ਹੁਣ ਸੋਲਰ ਪੈਨਲ ਲੱਗੇ ਹੋਏ ਐ, ਮੇਰੇ ਖਿਆਲ ਵੀ ਦਸ ਬਾਰਾਂ ਘਰਾਂ ਦੇ ਇੱਥੋਂ ਤਾਰਾਂ ਕੱਟ ਕੇ ਲੈ ਗਏ, ਜਿਸ ਦੀ ਨਾ ਤਾਂ ਕੋਈ ਪੁਲਿਸ ਨਾ ਤਾਂ ਪੁਲਿਸ ਕੋਈ ਸੁਣਾਈ ਕਰ ਰਹੀ ਹੈ, ਨਾ ਕੋਈ ਪ੍ਰਸ਼ਾਸਨ ਸੁਣਾਈ ਕਰ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਜਿਹੜੇ ਨੇ ਤਾਰਾਂ ਕੱਟੀਆਂ, ਇਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰੇ। ਆ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹਨਾਂ ਥੋੜਾ ਨੇੜੇ ਹੋ ਕੇ ਸਾਰੀਆਂ ਤਾਰਾਂ ਚੈੱਕ ਕਰਾਵੇ। ਇੱਥੇ ਤਾਂ ਐਸ ਸੋਲਰ ਦੀ ਤਾਂ ਪੰਜ ਦੋ ਕਿੱਲਿਆਂ ਦੀ ਤਾਰ ਜਿਹੜੀ ਸੀ, ਕੇਬਲ ਕੇਬਲ ਪਾਈ ਸੀ ਉਹ ਬੋਰ ਤੇ, ਉਹ ਬੋਰ ਵਿਖਾਈ, ਉਹ ਬੋਰ ਤੱਕ ਜਾਂਦੀ ਸੀ, ਉਹ ਵੀ ਲੈ ਗਏ ਨਾਲ। ਦੱਸੋ ਹੁਣ ਕਿਸਾਨ ਕੀ ਕਰੂਗਾ? ਨਾ ਖੇਤ ਰਾਖੀ ਰੱਖ ਸਕਦਾ ਹੈ, ਜੇ ਚੋਰਾਂ ਤੋਂ ਬਚਾਉਂਦੇ ਤਾਂ ਪਸ਼ੂ ਆ ਜਾਂਦੇ ਐ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।